ਹਾਂਜੀ, ਫਿਰ ਕਿਵੇਂ ਹੋ ਸਾਰੇ? ਤੇ ਅੱਜ ਅਸੀਂ ਆਪਣਾ ਰੂਟ ਲਾਇਆ ਤਲਵਾੜੇ ਵਾਲੀ ਸਾਈਡ ਦਾ, ਤੇ ਅੱਜ ਅਸੀਂ ਤਲਵਾੜੇ ਵੱਲ ਘੁੰਮਣ ਜਾ ਰਹੇ ਹਾਂ। ਤੇ ਉਧਰ ਦਾ ਏਰੀਆ ਪਹਾੜੀ ਏਰੀਆ, ਥੋੜ੍ਹਾ ਹਿਮਾਚਲ ਟੱਚ ਆ, ਤੇ ਐਕਸਪਲੋਰ ਕਰਾਂਗੇ ਅੱਜ। ਚਲੋ ਫਿਰ ਚੱਲਦੇ ਹਾਂ। ਆਪਣੀ ਸਟਾਰਟ ਹੈ ਤੇ ਹਿਸਾਬ ਕਿਤਾਬ ਫਿਰ ਓਕੇ ਕਰ ਦਈਏ ਯਾਰ। ਇਹ ਆ ਜੀ ਹਾਜੀਪੁਰ ਰੋਡ, ਸਫੇਦੇ ਹੀ ਸਫੇਦੇ ਆ। ਦੇਖੋ ਕਿੰਨੀ ਸ਼ਾਂਤੀ ਆ। ਅੱਜ ਗਰਮੀ ਵੀ ਬੜੀ ਆ, ਕਿਉਂਕਿ ਵਾਢੀਆਂ ਵੀ ਹੋ ਰਹੀਆਂ ਆ, ਧੂੜ ਘੱਟਾ ਵੀ ਉੱਡ ਰਿਹਾ ਆ, ਹਵਾ ਵੀ ਚੱਲ ਰਹੀ ਆ ਤੇ ਧੁੱਪ ਵੀ ਪੈ ਰਹੀ ਆ। ਮੌਸਮ ਦਾ ਕੋਈ ਸਮਝ ਨਹੀਂ ਆ ਰਿਹਾ ਕੀ ਕੀ ਹੋ ਰਿਹਾ ਆ। ਗਲੇ ਖਰਾਬ ਹੋ ਰਹੇ ਆ, ਜ਼ੁਕਾਮ ਹੋ ਰਹੇ ਆ, ਛਿੱਕਾਂ ਆ ਰਹੀਆਂ ਨੇ। ਤੇ ਮੈਂ ਸੋਚਿਆ ਚਲੋ ਤੁਹਾਨੂੰ ਸਾਰਿਆਂ ਨੂੰ ਅੱਜ ਤਲਵਾੜਾ ਐਕਸਪਲੋਰ ਕਰਾ ਦਿੰਨੇ ਆ। ਅਸੀਂ ਆਪਣੇ ਕੰਮ ਜਾ ਰਹੇ ਸੀ। ਆਪਣਾ ਕੰਮ ਇਹੀ ਆ ਜੀ, ਜਿੱਧਰ ਨਿਕਲ ਗਏ ਉੱਧਰ ਨੂੰ ਤੁਰ ਪਏ। ਇੱਥੋਂ ਤਲਵਾੜਾ ਹੈਗਾ ਜੀ 17 ਕਿਲੋਮੀਟਰ। ਹਾਲੇ ਤਾਂ ਬੜੀ ਦੂਰ ਜਾਣਾ ਹੈ ਹਮਨੇ। ਚਲੋ ਮਿਲਦੇ ਆਂ ਬਾਕੀ ਤਲਵਾੜੇ 'ਚ ਜਾ ਕੇ। ਸਕੂਲ ਵੀ ਹੈਗਾ ਇੱਥੇ, ਸਕੂਲ ਖੁੱਲ੍ਹ ਗਿਆ?
ਹਾਜੀਪੁਰ ਵਿੱਚ ਕੁਛ ਘਟਨਾ ਇਹੋ ਜਿਹੀ ਹੋ ਗਈ ਸੀ ਜਿਹਦੇ ਕਰਕੇ ਧਰਨਾ ਲੱਗਾ ਸੀ, ਤੇ ਬਾਬਾ ਮਿਹਰ ਕਰੇ ਲੋਕਾਂ ਨੂੰ ਇਨਸਾਫ਼ ਮਿਲੇ, ਕਿਉਂਕਿ ਬਹੁਤ ਗਲਤ ਚੀਜ਼ ਹੋ ਗਈ ਸੀ ਕੁਛ ਐਕਸੀਡੈਂਟ ਕਾਰਨ, ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਾ ਹੋਣਾ, ਉਹਦੇ ਕਰਕੇ ਧਰਨਾ ਲੱਗਾ ਸੀ, ਬੱਚਿਆਂ ਨੂੰ ਇਨਸਾਫ਼ ਮਿਲੇ। ਤੇ ਆਹ ਟਰੱਕ ਸੀ ਜਿਹਦੇ ਕਰਕੇ ਐਕਸੀਡੈਂਟ ਹੋਇਆ। ਚਲੋ ਅਸੀਂ ਅੱਗੇ ਚੱਲਦੇ ਹਾਂ। ਅਸੀਂ ਜਾਣਾ ਸੀ ਤਲਵਾੜੇ ਤੇ ਫਿਰ ਅਸੀਂ ਜਾਮ ਕਰਕੇ ਦੂਜੇ ਰਸਤੇ ਥਾਣੀ ਨਹਿਰੋਂ ਨਹਿਰ, ਜਿਹੜਾ ਪੈਲਸ ਕੋਲ ਪੈਂਦਾ ਆ ਰੋਡ, ਨਹਿਰ ਵੱਲ ਦੀ, ਉੱਧਰ ਦੀ ਅਸੀਂ ਤੁਰ ਪਏ ਸੀਗੇ। ਤੇ ਕਾਫੀ ਪਹਿਲੀ ਵਾਰ ਮੈਂ ਵੇਖਿਆ ਉਹ ਰੋਡ ਦੇ ਉੱਤੇ ਇੰਨਾ ਜਾਮ, ਇੰਨਾ ਰਸ਼ ਵਾਹਵਾ ਸੀ। ਪਰ ਵੈਸੇ ਇੱਕ ਗੱਲ ਸੀ, ਅੱਜ ਮੌਸਮ ਵੀ ਬਹੁਤ ਸੋਹਣਾ ਸੀਗਾ। ਤੇ ਆਹ ਨਹਿਰ ਆ ਜੀ, ਇਸ ਨਹਿਰ ਦੇ ਰਾਹੀਂ ਅਸੀਂ ਜਾ ਰਹੇ। ਪਹਿਲਾਂ ਤਾਂ ਇਹ ਵੀ ਰਾਹ ਬਹੁਤ ਟੁੱਟਾ ਹੋਇਆ ਸੀਗਾ, ਹੁਣ ਤਾਂ ਚਲੋ ਰਾਹ ਬਣ ਗਿਆ, ਸਹੀ ਆ। ਫਿਰ ਅਸੀਂ ਆਪਣੇ ਖੱਬੇ ਹੱਥ ਮੁੜ ਕੇ ਹਾਜੀਪੁਰ ਵੱਲ ਨਿਕਲ ਗਏ ਹਾਂ, ਕਿਉਂਕਿ ਹਾਜੀਪੁਰੋਂ ਅਸੀਂ ਤਲਵਾੜੇ ਨੂੰ ਨਿਕਲਣਾ ਸੀਗਾ। ਤੇ ਅੱਗੇ ਥੋੜ੍ਹੀ ਕੁ ਦੇਰ ਅਸੀਂ ਆਪਣੇ, ਮੇਰੇ ਡੈਡੀ ਜੀ ਦੀ ਦੁਕਾਨ ਸੀ, ਤੇ ਮੈਂ ਥੋੜ੍ਹੀ ਕੁ ਦੇਰ ਆਪਣੇ ਡੈਡੀ ਦੇ ਕੋਲ ਬੈਠਾ, ਚਾਹ ਪੀਤੀ, ਫਿਰ ਮੈਂ ਅੱਗੇ ਨੂੰ ਰਵਾਨਾ ਹੋਇਆ। ਚਲੋ।
ਅੱਜ ਮੌਸਮ ਬਹੁਤ ਸੋਹਣਾ ਆ ਤੇ ਅਸੀਂ ਜਾ ਰਹੇ ਹਾਂ ਤਲਵਾੜਾ ਐਕਸਪਲੋਰ ਕਰਨ ਅੱਜ। ਪਹਾੜ ਦੇਖੋ, ਪਹਾੜ ਕਿੰਨੇ ਸੋਹਣੇ ਸੋਹਣੇ ਨਜ਼ਰ ਆ ਰਹੇ ਆ ਦੂਰ ਦੂਰ ਤੱਕ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਇਹ ਪਿੱਛੇ ਦੇਖੋ ਪਹਾੜ ਕਿੰਨੇ ਸੋਹਣੇ ਸੋਹਣੇ ਆ। ਇਹ ਤਲਵਾੜੇ ਤੋਂ ਸ਼ੁਰੂ ਹੋਏ ਨੇ ਸਾਰੇ ਪਹਾੜ। ਅੱਜ ਆਪਣੀ ਤੇਲ ਪਵਾ ਲਿਆ ਸੀ ਅਸੀਂ ਪਹਿਲਾਂ ਹੀ ਮੋਟਰਸਾਈਕਲ। ਮੌਸਮ ਦੇਖੋ ਕਿੰਨਾ ਸੋਹਣਾ ਬਈ ਅੱਜ। ਇਹ ਆ ਗੁਰਦੁਆਰਾ ਭੱਠਾ ਸਾਹਿਬ, ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ। ਚਲੋ ਟਰਾਈ ਕਰਾਂਗੇ ਅਸੀਂ ਆਉਂਦੇ ਬਾਕੀ ਇੱਥੇ ਮੱਥਾ ਟੇਕਣ ਦੀ। ਹੁਣ ਅਸੀਂ ਸਿੱਧਾ ਜਾ ਰਹੇ ਹਾਂ ਕਿਉਂਕਿ ਹਲੇ ਫਿਲਹਾਲ ਅਸੀਂ ਆਪਣੇ ਕੰਮ ਤੇ ਪਹੁੰਚਣਾ ਆ। ਮੈਂ ਮਿੱਤਰੋ ਕੰਮ ਕਰਦਾ ਆ, ਕੰਮ ਦੇ ਨਾਲ ਨਾਲ ਵਲੋਗਿੰਗ ਕਰਦਾ ਆ, ਪਰ ਇਹ ਨਹੀਂ ਦੱਸ ਸਕਦਾ ਕਿ ਕੰਮ ਕਿਹੜਾ ਕਰਦਾ। ਪਰ ਅੱਜ ਮੌਸਮ ਦੇਖੋ ਤੁਸੀਂ, ਹੈ ਕਿ ਨਹੀਂ ਮੌਸਮ ਕਮਾਲ ਦਾ?
ਤੇ ਰਸਤਿਆਂ ਤੇ ਤਾਂ ਉੱਦਾਂ ਮਜ਼ਾ ਆ ਜਾਂਦਾ ਵਾ, ਠੰਡੀ ਠਾਰ ਹਵਾਵਾਂ। ਪਰ ਨੁਕਸਾਨ ਬੜਾ ਹੋ ਰਿਹਾ ਜੀ ਕਿਸਾਨਾਂ ਦਾ। ਕਈਆਂ ਦੀਆਂ ਕਣਕਾਂ ਡਿੱਗਦੀਆਂ ਪਈਆਂ, ਮੰਡੀਆਂ 'ਚ ਕਣਕਾਂ ਫਿਰ ਰੁਲ ਜਾਂਦੀਆਂ, ਮੀਂਹ ਝੱਖੜ। ਉਲਟਾ ਹੀ ਚੱਲਦਾ ਯਾਰ ਸਿਸਟਮ ਸਾਰਾ। ਮੌਸਮ ਆ। ਪਹਾੜ ਵੇਖੋ। ਪਹੁੰਚ ਗਏ ਆਂ ਝੀਰ ਦੇ ਖੂਹ। ਵੈਸੇ ਇਹਨੂੰ ਝੀਰ ਦਾ ਖੂਹ ਕਿਉਂ ਕਹਿੰਦੇ ਆ, ਇਹ ਨਹੀਂ ਪਤਾ, ਪਰ ਇੱਥੇ ਨਹਿਰ ਬਹੁਤ ਸੋਹਣੀ ਹੈ। ਉਹ ਦੇਖੋ, ਪਹਾੜ ਵੀ ਬਹੁਤ ਸੋਹਣੇ ਸੋਹਣੇ ਆ, ਲੋਕ ਵੀ ਬਹੁਤ ਸੋਹਣੇ ਸੋਹਣੇ ਆ ਇੱਥੋਂ ਦੇ, ਇੱਦਾਂ ਦੀ ਵੀ ਨਹੀਂ ਕੋਈ ਗੱਲ। ਇਹ ਅੱਧਾ ਟੱਚ ਲੱਗਦਾ ਇਹਨਾਂ ਨੂੰ ਹਿਮਾਚਲ ਦਾ। ਤੁਹਾਨੂੰ ਸਾਰਾ ਏਰੀਆ ਐਕਸਪਲੋਰ ਕਰਾਉਣਾ ਆਪਾਂ। ਝੀਰ ਤਲਵਾੜੀ ਤੇ ਕਮਾਈ ਦੇਵੀ ਇੱਧਰ ਪੈਂਦਾ ਸੀ, ਉਹ ਵਲੋਗ ਪਾਇਆ ਹੋਇਆ ਵਾ ਪਿਛਲਾ, ਉਹਦੇ ਵਿੱਚ ਅਸੀਂ ਕਮਾਈ ਦੇਵੀ ਮਾਤਾ ਦੇ ਮੱਥਾ ਟੇਕ ਕੇ ਆਏ ਹੋਏ ਆ। ਦੇਖੋ, ਆਪਣੇ ਆਪਣੇ ਸ਼ਹਿਰ ਦਾ ਵਧੀਆ ਹੀ ਲੱਗਦਾ ਸੀ, ਜਿੰਨਾ ਮਰਜ਼ੀ ਕਿਸੇ ਹੋਰ ਬੇਗਾਨੇ ਸ਼ਹਿਰ 'ਚ ਜਾਈਏ। ਬਾਕੀ ਧਿਆਨ ਨਾਲ ਜ਼ਰੂਰ ਡਰਾਈਵ ਕਰਨਾ ਪੈਂਦਾ ਆ। ਚੱਲਦੇ ਮੋਟਰਸਾਈਕਲ ਤੇ ਕਿਹੜਾ ਵਲੋਗਿੰਗ ਸੌਖੀ ਆ ਭਾਈ, ਆਪਣਾ ਕੋਈ ਨਹੀਂ, ਅਗਲੇ ਬੰਦੇ ਦਾ ਧਿਆਨ ਰੱਖਣਾ ਪੈਂਦਾ। ਚਲੋ ਅੱਗੇ ਹੁਣ ਅਸੀਂ ਤਲਵਾੜੇ 'ਚ ਐਂਟਰ ਹੋਣਾ। ਇਹ ਸਿੱਧੀ ਸੜਕ ਤਲਵਾੜੇ ਨੂੰ ਜਾਂਦੀ ਆ ਤੇ ਇਹੀ ਸੜਕ ਸਿੱਧੀ ਮਾਤਾ ਚਿੰਤਪੁਰਨੀ, ਬਾਬੇ ਵਡਭਾਗ ਸਿੰਘ ਤੇ ਬਾਬੇ ਬਾਲਕ ਨਾਥ ਤੇ ਜਾਂਦੀ ਆ ਜੀ। ਪਸ਼ੂਆਂ ਦਾ ਵੀ ਧਿਆਨ ਰੱਖਣਾ ਪੈਂਦਾ ਭਾਈ ਰੋਡ ਤੇ। ਟੈਂਟ ਸਟੋਰ ਆ ਇਹ, ਆਪਣਾ ਇੱਥੇ ਕੋਈ ਕੰਮ ਨਹੀਂ ਹੈਗਾ। ਆਪਾਂ ਤਲਵਾੜੇ ਦੀ ਹੱਦ 'ਚ ਆਏ ਇਸ ਟਾਈਮ ਤੇ ਤਲਵਾੜੇ ਦੀ ਖੂਬਸੂਰਤੀ ਅਲੱਗ ਆ। ਜਦੋਂ ਤੁਸੀਂ ਉੱਥੋਂ ਦੇ ਸੈਕਟਰਾਂ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਨਾ, ਤੇ ਤੁਹਾਨੂੰ ਚੰਡੀਗੜ੍ਹ ਭੁੱਲ ਜਾਣਾ ਆ, ਕਿਉਂਕਿ ਵੈਸੇ ਤਲਵਾੜੀ ਨੂੰ mini chandigarh ਦਾ ਵੀ ਨਾਮ ਦਿੱਤਾ ਗਿਆ ਆ। ਇੱਥੇ ਇੱਕ ਛੋਟਾ ਰੋਕ ਗਾਰਡਨ ਵੀ ਰਾਹ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਬਾਹਰੋਂ, ਵੈਸੇ ਅਸੀਂ ਅੰਦਰ ਤਾਂ ਨਹੀਂ ਜਾਣਾ। ਬਾਕੀ ਇਹ ਹੈ ਕਿ ਇਹਦੇ ਖੂਬਸੂਰਤ ਲਾਗੇ ਪਹਾੜ ਸਾਹਮਣੇ ਦੇਖੋ, ਇਹਦੀ ਖੂਬਸੂਰਤੀ ਨੂੰ ਵਧਾ ਦਿੰਦੇ ਆ ਤਲਵਾੜੇ ਦੀ।
ਹੁਣ ਆਹ ਦਲਜੀਤ ਭਾਈ ਦੀ ਪੋਸਟਰ ਲੱਗਾ ਆ, ਇਹ ਹੋਰ ਵਧੀਆ ਲੱਗਦਾ। ਪਰ ਇੱਥੋਂ ਦੇ ਜਿਹੜੇ ਰਾਹਾਂ 'ਚ ਜਿਹੜੇ ਪਹਾੜ ਆਉਣੇ ਆ, ਐਵੇਂ ਜੰਗਲ ਆਉਣੇ ਇਸ ਤਰ੍ਹਾਂ ਦੇ, ਇਹ ਨਜ਼ਾਰਾ ਕਿੱਥੋਂ ਲੱਭਣਾ ਤੁਹਾਨੂੰ? ਇਹ ਨਜ਼ਾਰਾ ਤਲਵਾੜੇ ਦਾ, ਇਹ ਆਪਣੇ ਪੰਜਾਬ ਦਾ ਹਿੱਸਾ। ਦੇਖੋ ਹੁਣ ਬਿਲਕੁਲ ਨਜ਼ਦੀਕ ਦੀ ਤੁਹਾਨੂੰ ਪਹਾੜ ਦਿਖਾ ਰਹੇ ਹਾਂ। ਆਹ ਲਓ ਜੀ, ਨਗਰ ਪੰਚਾਇਤ ਵੱਲੋਂ ਜੀ ਆਇਆਂ ਨੂੰ ਕਰ ਦਿੱਤਾ ਤੁਹਾਡਾ। ਤੇ ਬਾਰਿਸ਼ ਲੱਗਦਾ ਹੋਣ ਵਾਲੀ ਆ, ਛਿੱਟਾਂ ਪੈਣ ਲੱਗ ਪਈਆਂ ਆ ਤੇ ਲੱਗਦਾ ਸਾਡੇ ਵਲੋਗ 'ਚ ਰੁਕਾਵਟ ਪਊਗੀ ਪਊਗੀ। ਪਿੰਡ ਪੈਂਦਾ ਚੱਕ ਪੰਡੈਣ। ਠੀਕ ਹੈ ਜੀ। ਉਹ ਵੇਖੀਂ ਉਹ ਭਰਾਵਾ, ਗਰੀਬ ਨਾ ਚੱਕਦੀਂ। ਇਹਦੇ ਅੱਗੇ ਗੌਰਮੈਂਟ ਕਾਲਜ ਆ ਜਾਂਦਾ। ਪਹਿਲਾਂ ਰੋਕ ਗਾਰਡਨ ਆਉਣਾ, ਫਿਰ ਤਲਵਾੜੇ ਦਾ ਸਰਕਾਰੀ ਕਾਲਜ ਆਉਣਾ। ਇੱਧਰ ਅਸੀਂ ITI ਵੀ ਕੀਤੀ ਹੋਈ 1 ਸਾਲ ਦੀ। ਬਥੇਰੇ ਕੋਰਸ ਕੀਤੇ ਅਸੀਂ। ਟ੍ਰਾਇਲ ਟਰੂਲ ਵੀ ਬੜੇ ਹੁੰਦੇ ਸੀ ਇੱਧਰ ਆਰਮੀ ਦੇ। ਹੋਰ ਇਹ ਆ ਗਏ ਆਪਾਂ ਇਸ ਟਾਈਮ ਆ ਜਿਹੜਾ ਰੋਕ ਗਾਰਡਨ। ਇੱਥੇ ਕੈਂਪ ਵੀ ਲੱਗਦੇ ਆ ਆਰਮੀ ਦੀ ਭਰਤੀ ਲਈ, ਸਿਖਲਾਈ ਕੈਂਪ। ਇਹ ਆ ਜੀ ਰੋਕ ਗਾਰਡਨ ਤਲਵਾੜੇ ਦਾ। ਇਹ ਉਦੋਂ ਸਕੂਲ ਬਣਦਾ ਪਿਆ ਸੀ ਜਦੋਂ ਅਸੀਂ ਪੜ੍ਹਦੇ ਸੀ। ਤੇ ਵਰਖਾ ਆ ਚੁੱਕੀ ਆ ਤੇ ਅਸੀਂ ਬਹਿ ਜਾਣਾ। ਅੱਗੇ ਆ ਗਿਆ ਕਾਲਜ MRPD। ਇਹ ਆ ਜੀ ਤਲਵਾੜੇ ਦਾ ਗੌਰਮੈਂਟ ਕਾਲਜ। ਇੱਧਰ ਮਿੰਨੀ ਬੱਸਾਂ ਦਾ ਜ਼ਿਆਦਾ ਜ਼ੋਰ ਆ। ਅਸੀਂ ਪਿੱਛੋਂ ਮੁੜੇ ਆ ਇੱਧਰ ਨੂੰ। ਇਹ ਤਲਵਾੜੇ ਦਾ ਲੋਕਲ ਏਰੀਆ ਆ। ਰੇਹੜੀਆਂ ਰੂੜੀਆਂ ਲੱਗੀਆਂ। ਵੈਸੇ ਅਸੀਂ ਉੱਧਰ ਨੂੰ ਨਹੀਂ ਜਾਣੇ, ਅਸੀਂ ਪਿੱਛੋਂ ਨੂੰ ਘੁੰਮ ਜਾਂਦੇ ਆ ਇਸ ਤਰ੍ਹਾਂ। ਅਸੀਂ ਸਿੱਧਾ ਸਿੱਧਾ ਜਾਂਦੇ ਆ ਕਿਉਂਕਿ ਅਸੀਂ ਸ਼ਹਿਰ ਨੂੰ ਐਂਟਰ ਹੋਣਾ ਆ। ਵੈਸੇ ਮੈਂ ਤੁਹਾਨੂੰ ਇੱਧਰਲੀ ਸਾਈਡ ਕੁਆਟਰ ਦਿਖਾਉਣ ਆਇਆ ਸੀ। ਦੇਖੋ, ਕੁਆਟਰ ਬਹੁਤ ਘੈਂਟ ਆ ਇੱਧਰ ਬਣੇ ਪਏ। ਚਲੋ, ਤੁਹਾਨੂੰ ਇੱਧਰ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਉਹ ਸਾਹਮਣੇ ਆ, ਸਿੱਧਾ ਸਿੱਧਾ। ਇਹ ਸਾਰੇ ਕੁਆਟਰ ਹੀ ਆ ਇੱਧਰ। ਹੈ ਕਿ ਨਹੀਂ ਵਧੀਆ?
ਇਹ ਆ ਜੀ ਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ। ਤੇ ਇੱਥੋਂ ਅਸੀਂ ਫੋਟੋ ਸਟੇਟਾਂ ਬਹੁਤ ਕਰਾਉਂਦੇ ਰਹੇ ਸੀ ਉਦੋਂ ਤਲਵਾੜੇ। 1 ਸਾਲ ਦਾ ਅਸੀਂ ਕੋਰਸ ਕੀਤਾ ਸੀ ਉਦੋਂ 2013-14 ਦੇ ਵਿੱਚ। ਹੈ ਕਿ ਨਹੀਂ ਖੂਬਸੂਰਤੀ ਇੱਧਰ ਦੀ? ਇਹ ਆ mini chandigarh ਬੋਲਦੇ ਇਹਨੂੰ। ਬਾਕੀ ਵਲੋਗ ਸਾਡੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਮੈਂ ਤਾਂ ਏਰੀਆ ਹੀ ਐਕਸਪਲੋਰ ਕਰਾ ਰਿਹਾ ਤੁਹਾਨੂੰ ਹਾਲੇ ਤੱਕ। ਵੀ ਲੱਗ ਚੁੱਕਿਆ ਆ। ਟਰੱਕ ਵੀ ਬਹੁਤ ਸੋਹਣੇ ਸੋਹਣੇ ਆ, ਸਫਾਈ ਵੀ ਬਹੁਤ ਸੋਹਣੀ ਆ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ, ਬੰਦੇ ਵੀ ਸੋਹਣੇ ਆ। ਬਾਕੀ ਆਹ ਤਾਂ ਕੋਈ ਪ੍ਰੋਗਰਾਮ ਚੱਲਦਾ ਪਿਆ ਇੱਥੇ, ਪ੍ਰੋਗਰਾਮ ਵੀ ਬਹੁਤ ਹੁੰਦੇ ਰਹਿੰਦੇ ਆ। ਹੈ ਕਿ ਨਹੀਂ? ਸ਼ਹਿਰ 'ਚ ਸਫਾਈ ਦਾ ਬਹੁਤ ਖਾਸ ਪ੍ਰਬੰਧ ਰੱਖਿਆ ਜਾਂਦਾ ਇੱਥੇ। ਮੰਦਰ ਆ ਇਹ। ਇਸ ਟਾਈਮ ਤਲਵਾੜੇ ਦੇ ਵਿੱਚ ਆ ਤੇ ਥੋੜ੍ਹਾ ਘੁੰਮਦੇ ਘੁੰਮਦੇ ਅਸੀਂ ਥੱਕ ਗਏ ਸੀ। ਅਸੀਂ ਸੋਚਿਆ ਮੋਟਰਸਾਈਕਲ ਨੂੰ ਰੈਸਟ ਦਵਾ ਦਈਏ। ਤੇ ਇੱਕ ਆਹ ਪਿੱਪਲ ਦੇ ਥੱਲੇ ਬੈਠੇ ਆ ਅਸੀਂ। ਮਾਹੌਲ ਹੋਇਆ ਪਿਆ ਆ। ਅਸੀਂ ਉਧਰਲੀ ਸਾਈਡ ਜਾਣਾ, ਉੱਧਰ ਤੁਹਾਨੂੰ ਨਹਿਰ ਵਾਲਾ ਏਰੀਆ ਦਿਖਾਉਂਦੇ ਆ, ਬਹੁਤ ਸੋਹਣਾ ਆ। ਤੇ ਹੁਣ ਅਸੀਂ ਇੱਧਰ ਨਹਿਰ ਵਾਲੇ ਸਾਈਡ ਤੁਰ ਪਏ ਆ ਤੇ 52 ਗੇਟ ਵੀ ਇੱਧਰ ਹੀ ਆ, ਜਿਹੜਾ ਤਲਵਾੜੇ ਦਾ ਸਭ ਤੋਂ ਕਾਫੀ ਮਸ਼ਹੂਰ ਜਗ੍ਹਾ ਆ, 52 ਗੇਟ ਆ। ਤੇ ਉੱਥੇ ਸ਼੍ਰੀ ਬਾਬਾ ਭਾਗੀ ਸ਼ਾਹ ਦੀ ਜਗ੍ਹਾ ਵੀ ਆ। ਚਲੋ ਦੇਖਦੇ ਆ ਮਾਹੌਲ ਇੱਧਰ ਦਾ। ਨਾਲ ਨਾਲ ਨਹਿਰ ਵਗਦੀ ਆ। ਇੱਥੋਂ ਅਸੀਂ ਸਿੱਧਾ ਸਿੱਧਾ ਜਾਣਾ ਆ ਹਾਲੇ ਫਿਲਹਾਲ ਤੇ। ਸਫੈਦੇ ਆਣੇ ਕਰਕੇ ਛਾਂ ਜਿਹੀ ਰਹਿੰਦੀ ਹੈ ਥੋੜ੍ਹੀ, ਗਰਮੀ ਫੀਲ ਨਹੀਂ ਹੁੰਦੀ ਇੰਨੀ। ਉਹ ਸਾਹਮਣੇ ਪਹਾੜ ਹੀ ਪਹਾੜ ਤੁਹਾਨੂੰ ਇੱਥੋਂ ਸਾਫ਼ ਕਲੀਅਰ ਦਿਖਣੇ ਆ। ਨਹਿਰ ਦੇ ਨਾਲ ਜਿਹੜਾ ਨਜ਼ਾਰਾ ਆਉਣਾ ਨਾ, ਉਹ ਦੇਖਿਓ ਤੁਸੀਂ। ਆਹ ਹੋਟਲ ਆ, ਬੇਬੀ ਹੋਟਲ ਆ, ਕਿਹੜਾ ਵਾ? ਦੇਖੋ ਮਾਹੌਲ, ਸਾਹਮਣੇ ਦੇਖੋ ਪਹਾੜੀਆਂ। ਹੈ ਕਿ ਨਹੀਂ ਇਨਵਾਇਰਮੈਂਟ ਇੱਧਰ ਦਾ ਘੈਂਟ ਹੈ ਕਿ ਨਹੀਂ ਘੈਂਟ ਚੀਜ਼ ਫਿਰ ਮਿੱਤਰੋ? ਹਾਲੇ ਤਾਂ ਅੱਗੇ ਦਿਖਾਉਣਾ ਤੁਹਾਨੂੰ। ਆਹ ਦੇਖੋ ਹੁਣ ਚੀਜ਼। ਵੈਸੇ ਤਲਵਾੜੇ ਵਾਲਿਆਂ ਨੇ ਤਾਂ ਚੱਲ ਦੇਖਿਆ, ਜਿਹੜੇ ਤਲਵਾੜੇ ਤੋਂ ਬਾਹਰ ਵਾਲੇ ਆ ਉਹਨਾਂ ਨੇ ਇਹ ਚੀਜ਼ਾਂ ਨਹੀਂ ਨਾ ਦੇਖਿਆ। ਅੱਗੇ ਤੁਹਾਨੂੰ ਅਸੀਂ 52 ਗੇਟ ਵੀ ਦਿਖਾਉਣਾ ਆ, ਸਿੱਧਾ ਸਿੱਧਾ ਜਾਣਾ ਸੀ। ਵਿਊ ਦੇਖੋ ਇੱਧਰ ਦਾ, ਨਾਲੇ ਮੌਸਮ ਦੇਖੋ, ਨਾਲੇ ਦੇਖੋ ਪਹਾੜੀ। ਉਹ 52 ਗੇਟ ਆਪਣੇ ਸ਼ੁਰੂ ਹੋ ਗਿਆ, ਉੱਥੋਂ ਹੀ ਮੁੜ ਜਾਣਾ ਹੈ। ਪੰਛੀ, ਪੰਛੀ।
ਹੈ ਕਿ ਨਹੀਂ ਘੈਂਟ ਚੀਜ਼? ਘੈਂਟ ਏਰੀਆ। ਵੇਖੋ ਪਹਾੜ ਵੀ, ਪਹਾੜ ਤੁਹਾਨੂੰ ਜ਼ੂਮ ਕਰਕੇ ਦਿਖਾ ਦਈਏ। ਆਈ ਲਵ ਸ਼ਾਹ ਨਹਿਰ। ਇਹ ਹੈ ਜੀ 52 ਗੇਟ। ਪਾਣੀ ਦੇਖੋ। 52 ਗੇਟ ਕ੍ਰੋਸ ਕਰਦੇ ਪਏ ਆ ਤੇ ਕਾਫੀ ਬੰਦੇ ਥੱਲੇ ਆ ਕੇ ਵੀ ਫੋਟੋ ਖਿੱਚਦੇ ਹੁੰਦੇ ਆ, ਪਰ ਅਸੀਂ ਇਹੋ ਜਿਹਾ ਰਿਸਕ ਨਹੀਂ ਲੈਂਦੇ ਹੁੰਦੇ। ਹੈ ਕਿ ਨਹੀਂ ਵੰਡਰਫੁਲ ਨਜ਼ਾਰਾ? ਹੁਣ ਦੇਖੋ ਤੁਸੀਂ ਫਰੰਟ ਤੇ ਨਾਲ ਨਾਲ ਨਹਿਰ ਆ, ਉਹ ਨੀਚੇ ਵੀ ਆ। ਇੱਥੋਂ ਅਸੀਂ ਘੁੰਮੇ ਆ, ਚਲੋ ਆਏ ਆ, ਮੱਥਾ ਟੇਕ ਕੇ ਜਾਂਦੇ ਆ। ਬੂਟ ਵਗੈਰਾ ਲੱਗਦਾ ਇੱਥੇ ਲਾਹੁੰਦੇ ਆ। ਉਹ ਕੁੱਤਾ ਵੀ। ਬਾਬਾ ਭਾਗੀ ਸ਼ਾਹ ਨੂੰ ਤਲਵਾੜੇ 'ਚ ਬਹੁਤ ਦੂਰੋਂ ਦੂਰੋਂ, ਤਲਵਾੜੇ 'ਚ ਨਹੀਂ, ਹੋਰ ਵੀ ਬਹੁਤ ਦੂਰੋਂ ਦੂਰੋਂ ਸੰਗਤਾਂ ਮੰਨਦੀਆਂ ਨੇ, ਸ਼ਰਧਾ ਰੱਖਦੀਆਂ, ਵਿਸ਼ਵਾਸ ਰੱਖਦੀਆਂ ਨੇ। ਉਹ ਕਬੂਤਰ, ਵਾਓ। ਬਾਬਾ ਭਾਗੀ ਸ਼ਾਹ ਜੀ ਦੇ ਦਰਸ਼ਨ ਕਰੋ ਤੁਸੀਂ। ਤੇ ਇਹ ਹੈ ਜੀ ਸਾਈਂ ਸ਼੍ਰੀ ਸ਼ਾਮ ਜੀ, ਜਿਨ੍ਹਾਂ ਨੇ ਬਾਬਾ ਜੀ ਦੀ ਬਹੁਤ ਸੇਵਾ ਕੀਤੀ ਆ। ਤੇ ਉਹ ਕੁਟੀਆ ਬਣੀ ਹੋਈ ਹੈ ਜਿੱਥੇ ਤਪ ਸਥਾਨ ਆ, ਸਥਾਨ ਜਿੱਥੇ ਬਾਬਾ ਜੀ ਦੀ ਕੁਟੀਆ ਬਣੀ ਪਈ ਆ। ਬਾਬਾ ਜੀ ਨੇ ਇੱਥੇ ਤਪ ਕੀਤਾ। ਇੱਥੇ ਬਾਬਾ ਜੀ ਆਪਣਾ ਤਪ ਕਰਦੇ ਹੁੰਦੇ ਸੀ, ਬਾਬਾ ਭਾਗੀ ਸ਼ਾਹ ਜੀ ਮਹਾਰਾਜ। ਫਕੀਰ ਸੰਤ ਹਮੇਸ਼ਾ ਇਕਾਂਤ 'ਚ, ਸ਼ਾਂਤ ਮਾਹੌਲ 'ਚ ਹੀ ਰਹਿੰਦੇ ਨੇ। ਤੇ ਜਿੰਨੇ ਵੀ ਦੇਵੀ ਦੇਵਤੇ ਹੋਏ, ਹਿਮਾਚਲ ਦੀ ਧਰਤੀ ਤੇ ਸਭ ਤੋਂ ਵੱਧ ਉਹਨਾਂ ਦਾ ਵਾਸ ਆ। ਬਾਕੀ ਅਗਰ ਕੋਈ ਭੁੱਲ ਹੋ ਗਈ ਤਾਂ ਮਾਫ਼ ਕਰਨੀ। ਇੱਕਦਮ ਸ਼ਾਂਤੀ ਆ ਇੱਥੇ। ਤੇ ਇਹ ਮਗਰ ਇੱਥੇ ਮੇਲਾ ਹੁੰਦਾ ਆ, ਭੰਡਾਰੇ ਹੁੰਦੇ ਆ ਜਦੋਂ, ਤੇ ਇੱਥੇ ਲੰਗਰ ਹਾਲ ਤਿਆਰ ਹੁੰਦਾ, ਲੰਗਰ ਤਿਆਰ ਹੁੰਦਾ ਆ। ਬਾਕੀ ਆਸੇ ਪਾਸੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਮਾਹੌਲ ਦਾ, ਕਿੰਨੀ ਸ਼ਾਂਤੀ ਆ, ਉੱਤੋਂ ਹਵਾ ਵਗਦੀ ਪਈ ਆ ਠੰਡੀ ਠੰਡੀ। ਤੇ ਉਹ ਸੇਵਾਦਾਰ ਭਾਜੀ ਬੈਠੇ ਆ।
ਭਾਈ ਦੀ ਪਰਮਿਸ਼ਨ ਨਾਲ ਵੀਡੀਓ ਬਣਾਈ ਹੈ, ਪਰ ਕੋਈ ਗਲਤ ਚੀਜ਼ ਨਾ ਲਿਓ। ਅੱਛਾ ਜੀ। ਇਹ ਬਾਬਾ ਭਾਗੀ ਸ਼ਾਹ ਦੀ ਜੋਤ ਰਹਿੰਦੀ ਆ ਤੇ ਤੁਸੀਂ ਸਾਰੇ ਦਰਸ਼ਨ ਕਰੋ। ਪਰਮਾਤਮਾ ਤੁਹਾਡੀ ਸਾਰਿਆਂ ਦੀ ਮਨੋਕਾਮਨਾਵਾਂ ਪੂਰੀਆਂ ਕਰੇ। ਧੰਨ ਧੰਨ ਬਾਬਾ ਭਾਗੀ ਸ਼ਾਹ ਜੀ, ਮਿਹਰ ਕਰਿਓ ਬਾਬਾ ਜੀ। ਆਪਣੇ ਤਪੱਸਿਆ ਇੱਥੇ ਕੀਤੀ ਹੈ ਨਾ ਬਾਬਾ ਜੀ ਨੇ?
ਹਾਂਜੀ।
ਅੱਛਾ, ਅੱਛਾ ਜੀ।
ਤਪੱਸਿਆ ਇੱਥੇ ਨਹੀਂ ਕੀਤੀ, 4 ਸੈਕਟਰ ਕੀਤੀ।
ਅੱਛਾ, ਅੱਛਾ ਜੀ।
ਉਹ ਵੀ ਦਰਬਾਰ ਆਪਣੇ ਕੋਲ ਹੀ ਹੈ।
ਉਹ ਵੀ ਦਰਬਾਰ ਆ।
ਹਾਂਜੀ।
ਠੀਕ, ਠੀਕ ਹੈ ਜੀ। ਇੱਥੇ ਭਾਜੀ ਹਾਂ, ਜਿਹੜਾ ਭੰਡਾਰਾ ਹੁੰਦਾ ਹਰ ਸਾਲ?
26 ਤਰੀਕ।
26 ਤਰੀਕ?
ਅਗਸਤ ਮਹੀਨੇ।
ਅਗਸਤ ਮਹੀਨੇ ਹੁੰਦਾ ਹਨਾ?
ਮਾਰਚ ਮਹੀਨੇ ਹੁੰਦਾ ਹੈ, 15, 16, 17।
ਠੀਕ, ਠੀਕ ਹੈ।
ਹਾਂਜੀ, ਮਾਰਚ ਮਹੀਨੇ। ਹੁਣ 10 ਮਹੀਨੇ।
ਠੀਕ, ਠੀਕ। ਅੱਛਾ, ਤਪੱਸਿਆ ਉਹਨਾਂ ਨੇ ਉੱਧਰ ਕੀਤੀ ਹੈ ਨਾ?
ਹਾਂਜੀ।
ਤੇ ਇੱਧਰ ਵੀ ਇਹਨਾਂ ਦੀ ਜਗ੍ਹਾ ਬਣੀ ਆ। ਹਾਂਜੀ, ਉਹ ਵਾਲੀ ਅੰਦਰ। ਤੇ ਬਾਬਾ ਭਾਗੀ ਸ਼ਾਹ ਜੀ ਦੇ ਤਾਂ ਮੱਥਾ ਟੇਕ ਲਿਆ ਆ ਤੇ ਹੁਣ ਅਸੀਂ ਥੋੜ੍ਹਾ ਜਿਹਾ ਆਪਣਾ ਕੰਮ ਕਰ ਲਈਏ। ਬਾਕੀ ਅੱਗੇ ਤਲਵਾੜੇ ਦਾ ਤੁਹਾਨੂੰ ਏਰੀਆ ਹੋਰ ਐਕਸਪਲੋਰ ਕਰਵਾ ਦੇਵਾਂਗੇ ਰਾਹ 'ਚ। ਠੀਕ ਹੈ ਜੀ। ਤੇ ਮਿਹਨਤ ਤਾਂ ਲੱਗਦੀ ਹੈ, ਬਸ ਤੁਸੀਂ ਲਾਈਕ ਨਹੀਂ ਕਰਦੇ ਯਾਰ। ਧੰਨ ਧੰਨ ਬਾਬਾ ਭਾਗੀ ਸ਼ਾਹ ਜੀ। ਇਸ ਟਾਈਮ ਹੁਣ ਅਸੀਂ ਤਲਵਾੜੇ ਵਿੱਚ ਮੇਨ ਸ਼ਹਿਰ ਦੇ ਵਿੱਚ ਐਂਟਰ ਕਰਨ ਜਾ ਰਹੇ ਹਾਂ। ਸਿੱਧਾ ਸਿੱਧਾ ਹਾਲੇ ਤਾਂ ਜਾ ਰਹੇ ਹਾਂ, ਥੋੜ੍ਹਾ ਟਾਈਮ ਲੱਗਣਾ। ਇਹਨੂੰ ਗੁਰਕ ਪਈ ਆ ਸਿੱਧੀ। ਆਹ ਕੀ ਹੋ ਗਿਆ, ਇੱਥੇ ਲੜਾਈ ਹੋ ਗਈ ਲੱਗਦਾ। ਪਸ਼ੂ ਖੁਰਾਕ। ਅਸੀਂ ਤਲਵਾੜੇ ਦੀ ਮੇਨ ਮਾਰਕੀਟ ਦੇ ਵਿੱਚ। ਇੱਥੇ ਤਾਂ ਫਾਸਟ ਫੂਡ ਦੀਆਂ ਬੜੀਆਂ ਦੁਕਾਨਾਂ ਯਾਰ, ਅਸੀਂ ਖਾ ਨਹੀਂ ਨਾ ਸਕਦੇ। ਇਹ ਹੈ ਜੀ ਮਹਾਰਾਣਾ ਪ੍ਰਤਾਪ ਸਿੰਘ ਸ਼ਾਇਦ ਚੌਂਕ ਉਹੀ ਹੈ, ਕਿਉਂਕਿ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ, ਆਪਾਂ ਇੱਧਰ ਨਵੇਂ ਆ। ਚਲੋ ਬਾਜ਼ਾਰ 'ਚ ਵੜਦੇ ਹਾਂ ਅਸੀਂ ਵੀ। ਇਹ ਆ ਤਲਵਾੜੇ ਦਾ ਬਾਜ਼ਾਰ। ਇਹ ਆ ਤਲਵਾੜੇ ਦਾ ਬਾਜ਼ਾਰ। ਵੈਸੇ ਇੱਥੇ ਸ਼ੂਟ ਘੱਟ ਕਰਦੇ ਪਏ ਆ ਕਿਉਂਕਿ ਬਾਜ਼ਾਰ 'ਚ ਰਸ਼ ਜ਼ਿਆਦਾ ਹੁੰਦਾ ਆ ਤੇ ਐਵੇਂ ਹੀ ਕੋਈ ਨੁਕਸਾਨ ਨਾ ਹੋ ਜਾਵੇ, ਨਾ ਸਾਡਾ ਨਾ ਕਿਸੇ ਹੋਰ ਦਾ। ਜਿੱਥੇ ਜਿੱਥੇ ਮੈਨੂੰ ਲੱਗਣ ਡਿਆ, ਵੈਸੇ ਸਿੱਧਾ ਸਿੱਧਾ ਹੀ ਆ ਇਹ ਬਾਜ਼ਾਰ। ਦਿਲ ਤਾਂ ਮੇਰਾ ਬੜਾ ਕੁਛ ਲੈਣ ਨੂੰ ਕਰਨ ਡਿਆ। ਮੈਂ ਬਹੁਤ ਸੇਫਲੀ ਡਰਾਈਵ ਕਰਦਾ ਵਾਂ, ਤਾਂ ਹੀ ਵੀਡੀਓ ਵਗੈਰਾ ਬਣਾ ਲੈਣਾ, ਨਹੀਂ ਤਾਂ ਔਖਾ ਆ ਇੱਧਰ।
ਅੱਜ ਤਾਂ ਮੌਸਮ ਨੇ ਰੰਗ ਬੰਨ੍ਹੇ ਪਏ ਆ। ਮੌਸਮ ਵਧੀਆ ਆ। ਬਾਜ਼ਾਰ ਹੀ ਨਹੀਂ ਮੁੱਕਣ ਡਿਆ ਯਾਰ, ਕਿੰਨੇ ਟਾਈਮ ਹੋ ਗਿਆ, ਬਹੁਤ ਲੰਬਾ ਬਾਜ਼ਾਰ ਆ। ਇਹ ਆ ਤਲਵਾੜੇ ਦਾ ਬੱਸ ਸਟੈਂਡ, ਇੱਥੋਂ ਮਿਲਦੀਆਂ ਬੱਸਾਂ ਹਿਮਾਚਲ ਨੂੰ, ਅੰਬ ਸ਼ਹਿਰ ਨੂੰ, ਕਿਸੇ ਨੂੰ, ਕਦੀ ਕਿਸੇ ਪਾਸੇ ਨੂੰ। ਲਓ ਜੀ, ਤਲਵਾੜੇ ਦਾ ਬਾਜ਼ਾਰ ਗਿਆ ਮੁੱਕ। ਮੈਂ ਵੀ ਜਰਾ ਰੈਸਟ ਰੁਸਟ ਕਰ ਲਾਂ। ਬਈ ਏਰੀਆ ਬਹੁਤ ਬਹੁਤ ਜ਼ਿਆਦਾ ਸੋਹਣਾ ਆ, ਬਹੁਤ ਘੈਂਟ ਆ। ਸਾਈਡ ਬੰਦਾ ਘਰ ਬਣਾਵੇ, ਕਿਤੇ ਛੁੱਟੀਆਂ ਕੱਟਣ ਆਵੇ, ਭਾਵੇਂ ਛੁੱਟੀਆਂ ਦੇ ਲਈ ਬਣਾਵੇ। ਮੇਰੀ ਤਾਂ ਯਾਰ ਰਿਸ਼ਤੇਦਾਰੀ ਵੀ ਹੈ ਨਹੀਂ, ਨਹੀਂ ਤਾਂ ਮੈਂ ਇੱਥੇ ਬਹੁਤ ਰਿਹਾ ਕਰਨਾ ਸੀ। ਇੱਥੋਂ ਤਲਵਾੜੇ ਦੀ ਹੱਦ ਹੋ ਗਈ ਆ। ਵੈਸੇ ਅਸੀਂ ਅੱਗੇ ਜਾ ਸਕਦੇ ਹਾਂ ਚੰਬਾ, ਜਸੂਰ, ਚਿੰਤਪੁਰਨੀ, ਪਰ ਹਿਮਾਚਲ। ਅਸੀਂ ਇੱਥੋਂ ਮੁੜਨਾ, ਮੁੜ ਜਾਂਦੇ ਹਾਂ। ਅਸੀਂ ਜਾ ਰਹੇ ਹਾਂ ਘਾਟੀ ਤਲਵਾੜੇ ਨੂੰ। ਇੱਥੋਂ 4 ਕਿਲੋਮੀਟਰ ਆ ਤਲਵਾੜਾ, ਘਾਟੀ ਬਾਬਾ ਸ਼੍ਰੀ। ਇੱਥੋਂ ਅਸੀਂ ਜਾਣਾ ਹੈ ਘਾਟੀ ਨੂੰ, ਬਾਬਾ ਸ਼੍ਰੀ ਚੰਦ ਜੀ ਦਾ ਮੰਦਿਰ ਇੱਥੋਂ 4 ਕਿਲੋਮੀਟਰ ਆ ਤੇ ਇੱਥੋਂ ਜਾਵਾਂਗੇ। ਸਾਹਮਣੇ ਏਰੀਆ ਦੇਖੋ ਕਿੰਨਾ ਸੋਹਣਾ, ਪਰ ਇੱਥੋਂ ਧਿਆਨ ਨਾਲ ਥੋੜ੍ਹਾ ਜਾਣਾ ਪੈਂਦਾ ਆ। ਇਹ ਸ਼ਰਾਬ ਕਰਕੇ ਨਹੀਂ ਮੈਂ ਕਹਿਣ ਡਿਆ, ਇੱਥੇ ਨਾਕਾ ਵੀ ਲੱਗਦਾ ਆ। ਇੱਥੋਂ ਇੱਧਰ ਨੂੰ ਸਾਰਾ ਹਿਮਾਚਲ ਸ਼ੁਰੂ ਹੋ ਜਾਂਦਾ, ਉਹ ਜਿਹੜਾ ਮਾਤਾ ਚਿੰਤਪੁਰਨੀ ਦਾ ਏਰੀਆ ਸ਼ੁਰੂ ਹੋ ਜਾਂਦਾ। ਤੁਸੀਂ ਬਾਕੀ ਏਰੀਆ ਦੇਖੋ, ਇਹ ਦੱਸੋ ਮਜ਼ਾ ਆਇਆ ਕਿ ਨਹੀਂ? ਦਿਲ ਖੁਸ਼ ਹੋਇਆ ਕਿ ਨਹੀਂ ਪਹਾੜ ਦੇਖ ਕੇ? ਚਲੋ ਪਹਾੜਾਂ ਦੇ ਕਰਕੇ ਹੀ ਲਾਈਕ, ਸਬਸਕ੍ਰਾਈਬ ਜਾਂ ਸ਼ੇਅਰ ਕਰ ਦਿਆ ਕਰੋ। ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਕਿਸੇ ਨੇ ਨਹੀਂ ਦਿਖਾਉਣੀਆਂ। ਹੋਣਾ ਆ ਘਾਟੀ ਮੰਦਰ ਲਈ। ਲਓ, ਇਹ ਆ ਇੱਧਰੋਂ ਟੈਲਸ ਪੈ ਜਾਂਦਾ ਤੇ ਹੁਣ ਅਸੀਂ ਨਿਕਲ ਚੁੱਕੇ ਆ ਹਿਮਾਚਲ ਪ੍ਰਦੇਸ਼, ਸ਼ੀਤਲ ਜਲ। ਬਾਕੀ ਡਰਾਈਵ, ਮੋਟਰਸਾਈਕਲ ਚਲਾਉਣ ਦਾ ਵੀ ਮਜ਼ਾ ਬੜਾ ਆਉਂਦਾ ਹੈ ਇੱਧਰ ਤਾਂ। ਅੱਗੇ ਵਧੀ ਜਾਣਾ, ਉੱਦਾਂ ਉੱਦਾਂ ਪਹਾੜ ਪਿੱਛੇ ਹਟੀ ਜਾਣੇ। ਇਹ ਜਦੋਂ ਸਾਹਮਣੇ ਆਓ ਤੁਸੀਂ ਦੇਖੋਗੇ, ਇਹ ਨਜ਼ਾਰਾ ਤੁਹਾਨੂੰ ਉਦੋਂ ਆਉਣਾ। ਇੱਧਰ ਮੌਂਕੀ ਵੀ ਬਹੁਤ ਆ ਜੀ। ਵੈਸੇ ਜਿੱਧਰ ਅਸੀਂ ਜਾ ਰਹੇ ਹਾਂ ਉੱਥੇ ਵੀ ਬਹੁਤ ਨੇ। ਇਹ ਜੰਗਲੀ ਏਰੀਆ ਥੋੜ੍ਹਾ, ਪਰ ਸੋਹਣਾ ਵੀ ਆ। ਅਸੀਂ ਇੱਕਦਮ ਸੈਂਟਰ 'ਚ ਚਲਾ ਰਹੇ ਹਾਂ ਮੋਟਰਸਾਈਕਲ ਅਸੀਂ।
Welcome to dam lake. ਇੱਧਰ ਹੋਣੀ ਆ ਲੱਗਦਾ ਲੇਕ ਕੋਈ। ਜਾਂਦਾ ਹੀ ਮਾਰਦਾ, ਦੇਖਦਾ ਗੇੜਾ। ਘੁੰਮ ਕੇ ਹੀ ਪਤਾ ਲੱਗਦਾ ਆ ਕਿੱਥੇ ਕਿੱਥੇ ਕੀ ਕੀ ਆ। ਆਹ ਵੇਖੋ ਪਹਾੜ ਕਿੰਨੇ ਸੋਹਣੇ ਸੋਹਣੇ ਲੱਗਦੇ ਉੱਪਰ ਨੂੰ ਵੇਖੀਏ ਤਾਂ। ਇੱਕ ਵਾਰੀ ਤੁਹਾਨੂੰ ਇੱਧਰ ਦਾ ਵਿਊ ਦਿਖਾ ਹੀ ਦੇਵਾਂ ਯਾਰ। ਓਏ, ਕਿਤੇ ਮੈਂ ਡਿੱਗ ਹੀ ਨਾ ਪਵਾਂ। ਵਾਹ, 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 ਵਾਹ। ਕਿੰਨਾ ਸੋਹਣਾ ਏਰੀਆ ਆ। ਸ਼ਾਂਤੀ ਦੇਖੋ ਕਿੰਨੀ ਆ, ਪਰ ਪਤਾ ਵੀ ਨਹੀਂ ਹੁੰਦਾ ਜੰਗਲੀ ਜਾਨਵਰ ਕਿਹੜਾ ਆ ਜਾਵੇ, ਇਸ ਲਈ ਨਿਕਲੋ ਇੱਥੋਂ ਟਾਈਮ ਨਾਲ। ਆਪਾਂ, ਹਾਏ, ਮੌਸਮ ਕਿੰਨਾ ਸੋਹਣਾ ਹੋ ਗਿਆ ਓਏ। ਆਪਾਂ ਇੱਥੇ ਪਹੁੰਚ ਚੁੱਕੇ ਆ। ਇਹ ਘਾਟੀ ਆ ਮੰਦਿਰ ਬਾਬਾ ਸ਼੍ਰੀ ਚੰਦ ਜੀ ਦਾ। ਇੱਥੋਂ ਬੈਰੀਅਲ ਤੁਸੀਂ ਉੱਧਰ ਨੂੰ ਹੋਣਾ ਵਿੱਚ ਨੂੰ। ਮੌਸਮ ਬਹੁਤ ਘੈਂਟ ਹੋਇਆ ਪਿਆ ਅੱਜ। ਆਹ ਦੇਖੋ ਜੀ, ਇਹ ਹਿਮਾਚਲ ਨੂੰ ਨਿਕਲ ਗਿਆ ਰਾਹ। ਇਹ ਹੈਗਾ ਬਿਆਸ ਡੈਮ ਤਲਵਾੜਾ ਨੈਸ਼ਨਲ ਵਾਈਲਡ। ਤੇ ਆਪਣੀ ਲੋਕੇਸ਼ਨ ਹੋ ਗਈ ਐਗਜ਼ਿਟ। ਅਸੀਂ ਹੁਣ ਇੱਧਰ ਨੂੰ ਜਾਣਾ ਤੇ ਉਹ ਮੰਦਿਰ ਆ ਬਾਬਾ ਸ਼੍ਰੀ ਚੰਦ ਜੀ ਦਾ। ਦੇਖੋ, ਘਾਟੀ ਸ਼੍ਰੀ ਧੂੰਆਂ ਸਾਹਿਬ, ਸ਼੍ਰੀ ਗੁਰੂ ਬਾਬਾ ਘਾਟੀ ਵਾਸੀ ਗੁਰੂ ਚੰਦਰ ਭਗਵਾਨ ਜੀ, ਚੰਦਰ ਭਗਵਾਨ। ਇਹ ਆ ਗਏ ਅਸੀਂ ਮੰਦਿਰ ਤੇ। ਇਹ ਰਾਹ ਜਾਂਦਾ ਨੀਚੇ ਨੂੰ, ਇੱਧਰੋਂ ਅਸੀਂ ਜਾਵਾਂਗੇ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਇਹ ਆ ਜੀ ਮੰਦਿਰ। ਖੂਬਸੂਰਤੀ ਦੇਖੋ ਇੱਧਰ ਦੀ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਹੀ ਦਿੰਦਾ ਫਿਰ ਵਲੌਗ ਵਧੀਆ ਕਰਕੇ। ਸਾਹਮਣੇ ਦੇਖੋ, ਹੈ ਕਿ ਨਹੀਂ ਜੰਨਤ ਜਿਹੀ ਬਣੀ ਪਈ। ਇਹ ਧਾਰਮਿਕ ਥਾਵਾਂ ਤੇ ਹੀ ਇੱਦਾਂ ਦੇ ਸਵਰਗ ਹੁੰਦੇ ਆ। ਕਿੰਨੀ ਸ਼ਾਂਤੀ ਹੈ ਇੱਥੇ ਯਾਰ। ਉਹ ਮੌਂਕੀ ਵੀ ਬੜੇ ਆ, ਉਹ ਮੌਂਕੀ। ਤੇ ਅਸੀਂ ਉੱਪਰ ਜਾ ਰਹੇ ਹਾਂ ਬਾਬਾ ਜੀ ਦੇ ਤਪ ਸਥਾਨ ਤੇ। ਸ਼ਾਇਦ ਇੱਥੇ ਕੁਛ ਤਿਆਰੀ ਤਿਊਰੀ ਹੋ ਰਹੀ ਆ। ਦੇਖੋ ਕਿੰਨਾ ਸੋਹਣਾ ਮੰਦਿਰ ਆ।
ਇਹ ਤਲਵਾੜੇ 'ਚ ਪੈ ਜਾਂਦਾ ਜੀ ਘਾਟੀ। ਹੁਣ ਮੱਥਾ ਟੇਕਣ ਜਾ ਰਹੇ ਹਾਂ ਅਸੀਂ। ਇੱਧਰੋਂ ਆਏ ਹਾਂ ਤੇ ਹੁਣ ਪੌੜੀਆਂ ਚੜ੍ਹ ਕੇ ਜਾਣਾ। ਪਰ ਅਸੀਂ ਅੰਦਰ ਨਹੀਂ ਕੈਮਰਾ ਔਨ ਕਰਨਾ, ਅੰਦਰ ਕੈਮਰਾ ਨਹੀਂ ਬਹੁਤਾ ਔਨ ਕਰਨਾ। ਹਾਂਜੀ ਵੀਰ, ਇਸ ਟਾਈਮ ਅਸੀਂ ਬਾਬਾ ਸ਼੍ਰੀ ਚੰਦ ਜੀ ਦੇ ਮੰਦਰ ਆਏ ਹਾਂ ਤੇ ਮੱਥਾ ਟੇਕ ਚੁੱਕੇ ਹਾਂ ਉੱਪਰ, ਤੇ ਬਹੁਤ ਆਨੰਦ ਆਇਆ ਮੱਥਾ ਟੇਕ ਕੇ। ਇਹ ਤਲਵਾੜੇ 'ਚ ਆਪਣੇ ਜਦੋਂ ਤੁਹਾਨੂੰ ਦਿਖਾਈ 4 ਕਿਲੋਮੀਟਰ ਅੱਗੇ ਆ, 5 ਕਿਲੋਮੀਟਰ ਜਗ੍ਹਾ, ਤੇ ਬਹੁਤ ਸੋਹਣੀ ਜਗ੍ਹਾ ਆ। ਇੱਥੇ ਜਿੱਥੇ ਵੀ ਤਪ ਕੀਤਾ ਹੋਵੇ ਸਾਧੂ ਸੰਤ ਫਕੀਰਾਂ ਨੇ, ਉੱਥੇ ਜ਼ਰੂਰ ਮੱਥਾ ਟੇਕਣਾ ਚਾਹੀਦਾ ਆ। ਆਓ। ਵਾਕਈ ਯਾਰ, ਇੱਧਰ ਕੁਦਰਤ ਦਾ ਨਜ਼ਾਰਾ ਵੀ ਬਹੁਤ ਸੋਹਣਾ ਆ। ਬਾਕੀ ਮੰਦਰ ਆਣ ਕੇ ਮਨ ਨੂੰ ਬੜੀ ਸ਼ਾਂਤੀ ਜਿਹੀ ਮਿਲਦੀ ਆ, ਕਿਉਂਕਿ ਰੌਲਾ ਰੱਪਾ ਨਹੀਂ ਹੈਗਾ, ਸ਼ਾਂਤੀ ਹੈ ਇੱਕਦਮ। ਬਾਕੀ ਅਸੀਂ ਪਤਾ ਕਰਦੇ ਹਾਂ ਇੱਥੋਂ ਦਾ ਇਤਿਹਾਸ। ਬਾਕੀ ਇਹ ਹੈ ਕਿ ਬਾਬਾ ਸ਼੍ਰੀ ਚੰਦ ਜੀ ਦਾ ਮੰਦਰ ਆ, ਥੋੜ੍ਹਾ ਇਤਿਹਾਸ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਆ ਸਾਰਿਆਂ ਨੂੰ। ਬਹੁਤ ਸੋਹਣੀਆਂ ਗੱਲਾਂ ਲਿਖੀਆਂ ਹੋਈਆਂ ਨੇ, ਵੀਡੀਓ ਪੌਜ਼ ਕਰਕੇ ਜ਼ਰੂਰ ਪੜ੍ਹ ਲਿਓ। ਬਹੁਤ ਵਧੀਆ। ਬਾਬਾ ਸ਼੍ਰੀ ਚੰਦ ਜੀ ਦਾ ਮੰਦਰ ਬਹੁਤ ਪਹਾੜਾਂ ਦੇ ਵਿੱਚ ਆ। ਇਹ ਹੈਗੀ ਹੈ ਜੀ ਜਗ੍ਹਾ ਘਾਟੀ ਤਲਵਾੜੇ 'ਚ, ਤਲਵਾੜੇ ਤੋਂ ਕੋਈ 4-5 ਕਿਲੋਮੀਟਰ ਆ ਸਾਰਾ। ਤੇ ਜ਼ਰੂਰ ਆਇਓ, ਮੱਥਾ ਟੇਕ ਕੇ ਜਾਇਓ, ਬੜੀ ਸ਼ਾਂਤੀ ਮਿਲਦੀ ਹੈ ਮਨ ਨੂੰ। ਵੈਸੇ ਵੀ ਧਾਰਮਿਕ ਜਗ੍ਹਾ ਕੋਈ ਵੀ, ਗੁਰਦੁਆਰਾ, ਮੰਦਰ ਕੋਈ ਵੀ ਹੋਵੇ, ਸ਼ਾਂਤੀ ਹੁੰਦੀ ਉੱਥੇ। ਨਾਲੇ ਜਿਸ ਥਾਂ ਤੇ ਸਾਧੂ ਸੰਤਾਂ ਨੇ ਤਪੱਸਿਆ ਕੀਤੀ ਵੀ, ਉੱਥੇ ਵੈਸੇ ਹੀ ਮਨ ਨੂੰ ਸਕੂਨ ਬੜਾ ਮਿਲਦਾ। ਦਾ ਵੇਲਾ ਹੋ ਗਿਆ, ਹੁਣ ਅਸੀਂ ਨਿਕਲਦੇ ਹਾਂ ਇੱਥੋਂ। ਦਰਸ਼ਨ ਕਰ ਲਏ ਅਸੀਂ ਤੇ ਬਹੁਤ ਆਨੰਦ ਆਇਆ ਇੱਥੇ ਮੱਥਾ ਟੇਕ ਕੇ। ਨਾਲੇ ਅਸੀਂ ਆਪਣਾ ਕੰਮ ਕੀਤਾ, ਨਾਲੇ ਬਾਬਾ ਜੀ ਦੇ ਮੰਦਰ ਦੇ ਦਰਸ਼ਨ ਕੀਤੇ ਆ। ਤੇ ਤੁਸੀਂ ਸਾਰੇ ਵੀ ਜ਼ਰੂਰ ਆਇਓ। ਐਡਰੈਸ ਅਸੀਂ ਦੱਸ ਦਾਂਗੇ ਵਿੱਚ, ਤਲਵਾੜੇ ਤੋਂ 4-5 ਕਿਲੋਮੀਟਰ ਹੀ ਆ, ਘਾਟੀ ਮੰਦਰ ਆ ਜੀ। ਤੇ ਬਾਕੀ ਸਾਡੀ ਵੀਡੀਓ ਵਧੀਆ ਲੱਗਦੀਆਂ ਹੋਵੇ ਤੇ ਜ਼ਰੂਰ ਸਪੋਰਟ ਕਰੋ, ਸ਼ੇਅਰ ਕਰੋ। ਤੇ ਅੱਗੇ ਚੱਲ ਕੇ ਦੇਖਦੇ ਹਾਂ, ਜੇ ਕੁਛ ਹੋਰ ਤੁਹਾਨੂੰ ਦਿਖਾਉਣ ਨੂੰ ਮਿਲਿਆ ਤਾਂ ਉਹ ਵੀ ਜ਼ਰੂਰ ਕੈਪਚਰ ਕਰਾਂਗੇ। ਚਲੋ ਠੀਕ ਹੈ ਜੀ, ਮਿਹਰਬਾਨੀ। ਹੁਣ ਅੱਗੇ ਚੱਲਦੇ ਹਾਂ ਆਪਾਂ।
ਅਸੀਂ ਹੁਣ ਚੱਲਦੇ ਪਏ ਆ ਵਾਪਸ ਆਪਣੇ ਕੰਮਕਾਰ ਤੇ ਆਪਣੇ ਘਰ ਨੂੰ। ਬਾਕੀ ਫੇਰ ਜ਼ਰੂਰ ਆਵਾਂਗੇ ਮੱਥਾ ਟੇਕਣ, ਬਹੁਤ ਵਧੀਆ ਲੱਗਾ। ਰਸਤਾ ਤੁਹਾਨੂੰ ਦਿਖਾ ਦਿੱਤਾ ਹੈ ਸਾਰਾ। ਤੇ ਕੋਈ ਮੇਰੇ ਤੋਂ ਗਲਤ ਕੋਈ ਚੀਜ਼ ਹੋ ਗਈ ਹੋਵੇ ਤੇ ਮੈਨੂੰ ਸਾਰੇ ਜਣੇ ਮਾਫ ਕਰਿਓ, ਕਿਉਂਕਿ ਇੱਦਾਂ ਦਾ ਮੇਰਾ ਕੋਈ ਮਕਸਦ ਨਹੀਂ ਹੈ ਹੁੰਦਾ ਤੇ ਨਾ ਹੀ ਹੈਗਾ। ਬਾਕੀ ਪਰਮਾਤਮਾ ਸਭ ਤੇ ਮਿਹਰ ਕਰੇ। ਵੈਦਰ ਦੇਖੋ, ਮੈਂ ਤਾਂ ਤੁਹਾਨੂੰ ਐਕਸਪਲੋਰ ਕਰਾਉਂਦਾ ਕਰਾਉਂਦਾ ਮੰਦਿਰ ਵੱਲ ਆ ਗਿਆ ਸੀਗਾ ਤੇ ਹੁਣ ਮੈਂ ਵਾਪਸ ਜਾ ਰਿਹਾ। ਚਲੋ ਠੀਕ ਹੈ ਜੀ, ਸਾਡੇ ਵਲੋਗ ਨੂੰ ਬਾਕੀ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਇੱਧਰ ਨੂੰ, ਆਹ ਬੈਰੀਅਰ ਆ ਜਾਂਦਾ ਹੈ। ਇੱਥੋਂ ਤੁਹਾਨੂੰ ਗੇਟ ਤੋਂ ਪਤਾ ਲੱਗ ਜਾਣਾ ਕਿ ਇਸ ਗੇਟ ਰਾਹੀਂ ਤੁਸੀਂ ਸਿੱਧਾ ਮੰਦਿਰ ਵੱਲ ਨੂੰ ਜਾਣਾ। ਠੀਕ ਹੈ ਜੀ, ਆਹ ਅੱਗੇ ਹਿਮਾਚਲ ਆ ਜਾਂਦਾ ਸਾਰਾ, ਲੱਗੇ ਹੋਏ ਸਾਰਾ। ਆਹ ਦੇਖੋ, ਠੀਕ ਹੈ ਜੀ, ਮਿਹਰਬਾਨੀ। ਜਾ ਰਹੇ ਹਾਂ ਵਾਪਸ ਆਪਣੇ ਘਰ ਨੂੰ, ਇਸ ਸ਼ਹਿਰ ਦੇ ਵਧੀਆ ਵਧੀਆ ਨਜ਼ਾਰਿਆਂ ਨੂੰ ਮਾਣ ਕੇ। ਤਲਵਾੜਾ ਵਾਕਈ ਸੋਹਣਾ ਆ ਤੇ ਮੀਂਹ ਪੈਣ ਤੋਂ ਬਾਅਦ ਤਾਂ ਹੋਰ ਵਧੀਆ ਸੋਹਣਾ ਹੋ ਗਿਆ। ਤੇ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਯਾਰ ਸ਼ੇਅਰ ਕਰਿਆ ਕਰੋ, ਦੇਖਿਆ ਕਰੋ। ਅਸੀਂ ਵੱਧ ਤੋਂ ਵੱਧ ਸੋਹਣੀਆਂ ਸੋਹਣੀਆਂ ਵੀਡੀਓ ਫੇਰ ਹੀ ਬਣਾਵਾਂਗੇ ਜਦੋਂ ਸਾਨੂੰ ਹੌਸਲਾ ਮਿਲੇਗਾ। ਬਾਕੀ ਕੋਈ ਨਹੀਂ, ਅਸੀਂ ਕੰਮ ਕਰਦੇ ਰਹਿਣਾ ਅੱਗੇ ਤੋਂ ਅੱਗੇ ਹੋਰ। ਓਏ ਹੋਏ ਹੋਏ ਹੋਏ। ਚਲੋ ਠੀਕ ਆ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜੇ ਰਹਿਣ ਲਈ। ਨਵਾਂ ਬੰਦਾ ਜਿਹੜਾ ਵੀ ਆਉਂਦਾ, ਸਾਡੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ। ਠੀਕ ਹੈ ਜੀ, ਤੁਹਾਡਾ Mukerian wala Prabh ਅਗਲੀ ਵਾਰੀ ਕੋਈ ਨਵੀਂ ਚੀਜ਼ ਲੈ ਕੇ ਤੁਹਾਨੂੰ ਮਿਲੂਗਾ। ਚਲੋ ਠੀਕ ਹੈ ਜੀ, ਧੰਨਵਾਦ, thank you, tata, bye bye. ਮੌਸਮ ਬਹੁਤ ਸੋਹਣਾ ਹੈ, ਇੰਜੋਏ ਕਰੋ।